ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਤੇ ਅੱਜ ਕੱਲ੍ਹ ਤੁਸੀਂ ਇਹ ਸੁਣਿਆ ਹੀ ਹੋਵੇਗਾ ਕਿ ਇੱਕ ਚਾਈਨੀਜ਼ ਕੰਪਨੀ ਹੈਗੀ ਆ ਜਿਹਨੇ ਦੋ ਕੁ ਮਹੀਨੇ ਕੰਮ ਕਰਕੇ ਇੱਕ ਅਜਿਹੀ ਐਪ ਬਣਾ ਦਿੱਤੀ ਜਿਸ ਨੇ America ਦੀਆਂ ਉਹ ਕੰਪਨੀਆਂ ਨੂੰ ਵੀ ਪਛਾੜ ਦਿੱਤਾ ਜਿਹੜੀਆਂ ਪਿਛਲੇ ਦਸ ਤੋਂ ਪੰਦਰਾਂ ਸਾਲਾਂ ਤੋਂ ਰਿਸਰਚ ਕਰ ਰਹੀਆਂ ਸੀਗੀਆਂ। ਹਾਂਜੀ, ਆਪਾਂ ਗੱਲ ਕਰ ਰਹੇ ਹਾਂਗੇ deepseek ਬਾਰੇ। ਇੱਕ ਚਾਈਨੀਜ਼ ਕੰਪਨੀ ਹੈਗੀ ਆ, ਉਹਨਾਂ ਨੇ ਇੱਕ ਇਹ ਐਪ ਬਣਾਈ ਆ ਜਿਸ ਨੇ America ਦੀਆਂ ਜੋ ਕੰਪਨੀਆਂ ਬਿਲੀਅਨਸ ਆਫ ਡਾਲਰ ਸਪੈਂਡ ਕਰ ਰਹੀਆਂ ਸੀਗੀਆਂ, ਗੌਰਮੈਂਟ ਵੀ ਸਪੋਰਟ ਕਰ ਰਹੀ ਸੀਗੀ ਕਿ ਹੋਰ ਕੋਈ ਬੰਦਾ, ਹੋਰ ਕੋਈ ਦੇਸ਼ ਇਹ ਟੈਕਨੋਲੋਜੀ ਨਾ ਬਣਾ ਸਕੇ, ਉਹਨੂੰ ਪਛਾੜ ਦਿੱਤਾ ਇਸ ਚਾਈਨੀਜ਼ ਕੰਪਨੀ ਨੇ। ਨਾਮ ਹੈਗਾ deepseek। ਐਂਡ ਇਹ ਵੀਡੀਓ ਅਗਰ ਤੁਸੀਂ ਪੂਰੀ ਦੇਖਦੇ ਹੋ ਤਾਂ ਮੈਂ ਯਕੀਨ ਦਿਵਾਉਣਾ ਗਾ ਕਿ ਅਗਰ ਇਹ ਟੌਪਿਕ ਕਿਤੇ ਚੱਲਿਆ, ਕਿਤੇ ਤੁਸੀਂ ਦੋਸਤ ਦੋਸਤਾਂ ਦੇ ਵਿੱਚ ਬੈਠੇ ਤਾਂ ਕੋਈ ਗੱਲ ਕੀਤੀ ਕਿ ਹਾਂਜੀ ਇਹ deepseek ਕੀ ਆ, artificialintelligence ਕੀ ਆ, ਤਾਂ ਉਹਦੇ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕਾਫੀ ਜ਼ਿਆਦਾ ਨੌਲੇਜ ਮਿਲੇਗੀ। ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਵੀ ਹੋਰ ਨੌਲੇਜ ਵਾਲੀਆਂ ਵੀਡੀਓਜ਼ ਆਉਂਦੀਆਂ ਰਹਿਣ। ਤੇ ਹਾਂਜੀ, ਹੁਣ ਆਪਾਂ ਸਟਾਰਟ ਕਰਨ ਲੱਗੇ ਹਾਂ। Thank you.
ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਹਾਂ ਕਿ deepseek ਹੈਗਾ ਕੀ ਆ। ਅਗਰ ਤੁਸੀਂ ਚੈਟ ਜੀ ਪੀ ਟੀ ਦਾ ਇਸਤੇਮਾਲ ਕੀਤਾ ਹੈਗਾ, ਤੁਸੀਂ ਗੂਗਲ 'ਤੇ ਜਾ ਕੇ ਸਰਚ ਕੀਤਾ ਹੈਗਾ ਚੈਟ ਜੀ ਪੀ ਟੀ ਖੋਲ੍ਹ ਕੇ, ਤਾਂ ਇਹ ਬਿਲਕੁਲ ਉਸ ਦੇ ਤਰ੍ਹਾਂ ਹੀ ਹੈਗਾ ਗਾ। ਐਂਡ ਇਹ artificialintelligence ਚੈਟਬੋਟ ਹੈਗਾ ਗਾ। ਇਹਦੇ ਵਿੱਚ ਕੀ ਹੁੰਦਾ ਕਿ ਜਿਵੇਂ ਆਪਾਂ ਹੁੰਦੇ ਹਾਂ ਕਿ ਬੱਚਾ ਕੋਈ ਪੈਦਾ ਹੁੰਦਾ ਗਾ ਤਾਂ ਹੌਲੀ ਹੌਲੀ ਉਹ ਆਲੇ ਦੁਆਲਾ ਦੇਖਦਾ ਗਾ। ਅਗਰ ਉਹ ਪੰਜਾਬ ਦੇ ਵਿੱਚ ਪੈਦਾ ਹੋਇਆ ਤਾਂ ਉਹ ਪੰਜਾਬੀ ਲੈਂਗੁਏਜ ਬੋਲਣ ਲੱਗਦਾ ਗਾ। ਅਗਰ ਕਿਸੇ ਬਾਹਰਲੇ ਦੇਸ਼ ਦੇ ਵਿੱਚ ਪੈਦਾ ਹੋਇਆ ਤਾਂ ਉੱਥੇ ਦੀ ਲੈਂਗੁਏਜ ਬੋਲਣ ਲੱਗ ਜਾਂਦਾ। ਇਹ ਸਾਰਾ ਕੁਝ ਆਲੇ ਦੁਆਲੇ ਤੋਂ ਸਿੱਖਣ ਤੋਂ ਬਾਅਦ ਹੀ ਹੁੰਦਾ ਗਾ। ਇਸੇ ਤਰ੍ਹਾਂ ਹੀ ਇਹ ਜੋ ਟੈਕਨੋਲੋਜੀ ਹੈਗੀ ਹੈ artificialintelligence, ਜਿਸ ਦੇ ਉੱਤੇ ਇਹ deepseek ਬਣੀ ਹੋਈ ਹੈ, ਇਹ ਨੈਚੁਰਲ ਲੈਂਗੁਏਜ ਪ੍ਰੋਸੈਸਿੰਗ ਦੇ ਬੇਸ 'ਤੇ ਕੰਮ ਕਰਦੀ ਹੈ। ਇਹਦੇ ਨਾਲ ਕੀ ਹੁੰਦਾ ਗਾ ਕਿ ਕਾਫੀ ਜ਼ਿਆਦਾ ਡਾਟਾ ਜੋ ਹੈਗਾ ਗਾ, ਜਾਣਕਾਰੀ ਇਹਦੇ ਵਿੱਚ ਭਰੀ ਗਈ ਹੈ, ਤਾਂ ਕੋਈ ਵੀ ਬੰਦਾ ਕੋਈ ਵੀ ਕੁਐਸਚਨ ਪੁੱਛਦਾ ਹੈਗਾ ਤਾਂ ਉਹ ਸਾਰੇ ਦੇ ਜੋ ਡਾਟਾ ਹੈਗਾ ਉਹਦੇ ਵਿੱਚੋਂ ਹੀ ਕੱਢ ਕੇ ਉਹਦਾ ਆਨਸਰ ਦਿੰਦਾ ਹੈਗਾ। ਜਿੰਨਾ ਜ਼ਿਆਦਾ ਡਾਟਾ ਹੋਏਗਾ ਤਾਂ ਉਨਾ ਹੀ ਵਧੀਆ ਆਨਸਰ ਜ਼ਰੂਰ ਮਿਲੇਗਾ। ਐਂਡ ਇਸ ਦਾ ਮਤਲਬ ਇਹ ਹੈਗਾ ਗਾ ਕਿ ਚੈਟ ਜੀ ਪੀ ਟੀ ਜੋ ਹੈਗੀ ਆ ਬੇਸਿਕਲੀ ਉਹ ਵੈਸਟਰਨ ਮਾਡਲ ਹੈਗਾ, ਮਤਲਬ ਉਹ ਅਮੈਰੀਕਨ ਕੰਪਨੀ ਹੈਗੀ ਆ, ਤਾਂ ਉਹਦੇ ਵਿੱਚ ਡਾਟਾ ਜੋ ਮੋਸਟਲੀ ਹੈਗਾ ਉਹ ਵੈਸਟਰਨ ਡਾਟਾ ਹੈਗਾ, ਯੂਰੋਪੀਅਨ ਹੋ ਗਿਆ, ਇੰਡੀਆ ਦਾ ਵੀ ਚਲੋ ਹੈਗਾ ਗਾ, ਬਟ ਉਹਨਾਂ ਦਾ ਇੱਕ ਸੋਚਣ ਸਮਝਣ ਦਾ ਤਰੀਕਾ ਹੈਗਾ ਉਹ ਵੈਸਟਰਨ ਹੈਗਾ। ਐਂਡ ਜਦੋਂ deepseek ਦੀ ਗੱਲ ਕਰੀਏ ਤਾਂ ਇਹ ਚਾਈਨੀਜ਼ ਡਾਟਾ ਹੈਗਾ। ਇਸਦਾ ਮਤਲਬ ਇਹ ਨਹੀਂ ਕਿ ਇਹਦੇ ਵਿੱਚ ਆਪਾਂ ਕੋਈ America ਦੀ ਜਾਣਕਾਰੀ ਲਈਏ ਤਾਂ ਉਹ ਨਹੀਂ ਦੱਸੇਗਾ, ਦੱਸੇਗਾ ਜ਼ਰੂਰ, ਬਟ ਇਹ ਬੇਸਿਕਲੀ ਚਾਈਨੀਜ਼ ਜੋ ਵੀ ਨੌਲੇਜ ਹੈਗੀ ਆ, ਉਸ ਬੇਸ 'ਤੇ ਬਣਿਆ ਹੋਇਆ ਹੈਗਾ। ਅਤੇ ਅੱਗੇ ਜਾ ਕੇ ਆਪਾਂ ਦੇਖਾਂਗੇ ਕਿ ਕਈ ਚੀਜ਼ਾਂ ਦੇ ਵਿੱਚ ਡੀਪਸੀਕ ਵਧੀਆ ਵੀ ਹੈਗਾ ਗਾ, ਜੋ ਕਿ ਦੋ ਕੁ ਮਹੀਨਿਆਂ ਦੇ ਵਿੱਚ ਹੀ ਬਣ ਗਿਆ, ਐਂਡ ਕਈਆਂ ਦੇ ਵਿੱਚ ਹੈਗਾ ਗਾ ਆਪਣਾ ਚੈਟ ਜੀ ਪੀ ਟੀ ਜੋ ਬੈਟਰ ਹੈਗਾ ਗਾ। ਓਬਵੀਅਸਲੀ ਉਹਦੇ ਵਿੱਚ ਪੈਸਾ ਬਹੁਤ ਜ਼ਿਆਦਾ ਲੱਗਿਆ ਹੋਇਆ ਹੈਗਾ, ਤਾਂ ਇਸ ਕਰਕੇ ਰੇਟ ਦਾ ਵੀ ਫਰਕ ਪੈ ਜਾਂਦਾ। ਕੋਈ ਚੀਜ਼ ਪੰਜਾਹ ਲੱਖ ਦੀ ਬਣੀ ਹੋਵੇ ਤਾਂ ਉਹ ਰੇਟ ਘੱਟ ਰੱਖਦੇ ਨੇ। ਅਗਰ ਸੇਮ ਚੀਜ਼ ਹਜ਼ਾਰ ਇੱਕ ਮਿਲੀਅਨ ਦੀ ਲਗਾ ਲਓ ਤੁਸੀਂ ਕਿ ਇੱਕ ਮਿਲੀਅਨ ਦੀ ਬਣੀ ਆ, ਤਾਂ ਉਹਦਾ ਜੋ ਵੀ ਕੋਈ ਫੀਸ ਹੋਏਗੀ ਉਹ ਜ਼ਿਆਦਾ ਹੋਏਗੀ। ਤਾਂ ਇਹ ਕਾਫੀ ਚੀਜ਼ਾਂ ਦਾ ਡਿਫਰੈਂਸ ਆ ਜਾਂਦਾ। ਕਨਫਿਊਜ਼ ਨਾ ਕਰਦੇ ਹੋਏ ਇਹ ਚੀਜ਼ਾਂ ਆਪਾਂ ਅੱਗੇ ਜ਼ਰੂਰ ਡਿਸਕਸ ਕਰਾਂਗੇ। ਅਗਰ ਤੁਸੀਂ ਵੀਡੀਓ ਇੱਥੇ ਤੱਕ ਦੇਖੀ ਹੈਗੀ ਹੈ ਤਾਂ ਇਹਦਾ ਮਤਲਬ ਤੁਸੀਂ ਇਹ ਸਮਝ ਚੁੱਕੇ ਹੋਵੋਗੇ ਕਿ ਡੀਪਸੀਕ ਚਾਈਨੀਜ਼ ਮਾਡਲ ਹੈਗਾ, ਚੈਟ ਜੀਪੀਟੀ ਅਮਰੀਕਨ ਮਾਡਲ ਹੈਗਾ ਗਾ। ਐਂਡ ਚੈਟ ਜੀਪੀਟੀ ਕਾਫੀ ਜ਼ਿਆਦਾ ਪੈਸਾ ਅਮਰੀਕਾ ਨੇ ਲਗਾਇਆ ਹੋਇਆ, ਉਹਨਾਂ ਦੀ ਕੰਪਨੀਜ਼ ਨੇ, ਵੱਡੀ ਵੱਡੀ ਕੰਪਨੀਜ਼ ਇਹ 'ਚ ਇਨਵੈਸਟ ਕਰ ਰਹੀਆਂ ਨੇ, ਅਤੇ ਡੀਪਸੀਕ ਕੁਛ ਵੀ ਨਹੀਂ ਹੈਗਾ, ਬਟ ਇਹਨੇ ਦੁਨੀਆ ਹਿਲਾ ਦਿੱਤੀ ਐਂਡ ਕਾਫੀ ਜ਼ਿਆਦਾ ਸਸਤਾ ਬਣਿਆ ਹੈਗਾ। ਹੁਣ ਅਗਲੇ ਐਡਵਾਂਸ ਲੈਵਲ 'ਤੇ ਆਪਾਂ ਆ ਚੁੱਕੇ ਹਾਂਗੇ, ਤਾਂ ਹੁਣ ਆਪਾਂ ਗੱਲ ਕਰਾਂਗੇ ਇਹਨਾਂ ਨੂੰ ਕੰਪੇਅਰ ਕਰਨ ਦੀ ਕਿ ਇਹਨਾਂ ਦੋਨਾਂ ਦੇ ਵਿੱਚ ਡੀਪਸੀਕ ਚਾਈਨੀਜ਼ ਕੰਪਨੀ ਅਤੇ ਜੋ ਚੈਟ ਜੀਪੀਟੀ ਹੈਗੀ ਅਮਰੀਕਨ ਕੰਪਨੀ, ਤਾਂ ਇਹਨਾਂ ਦੇ ਵਿੱਚ ਕੀ ਫਰਕ ਹੈਗਾ ਅਤੇ ਕਿਹੜੀ ਚੀਜ਼ ਵਧੀਆ ਹੈਗੀ ਹੈ, ਕਿਹੜੀ ਘਟੀਆ ਹੈਗੀ ਆ। ਪਹਿਲੀ ਗੱਲ ਕਰਦੇ ਹਾਂ ਲੈਂਗੁਏਜ ਸਪੋਰਟ ਦੇ ਵਿੱਚ। ਹੁਣ ਭਾਸ਼ਾ ਦੀ ਗੱਲ ਕਰੀਏ ਤਾਂ ਕੀ ਆਪਾਂ ਪੰਜਾਬੀ 'ਚ ਸਰਚ ਕਰ ਸਕਦੇ ਹਾਂਗੇ ਜੋ ਅਮਰੀਕਨ ਕੰਪਨੀ ਇਹ ਹੈਗੀ ਆ ਉਹਨਾਂ ਦਾ ਮਾਡਲ ਚੈਟ ਜੀਪੀਟੀ? ਇਹਦਾ ਆਨਸਰ ਹੈਗਾ ਯੈਸ। ਅਗਰ ਆਪਾਂ ਚੈਟ ਜੀਪੀਟੀ ਯੂਜ਼ ਕਰਦੇ ਹਾਂ ਤਾਂ ਅੰਗਰੇਜ਼ੀ ਦੇ ਵਿੱਚ, ਪੰਜਾਬੀ 'ਚ, ਹਿੰਦੀ, ਫਰੈਂਚ, ਸਪੈਨਿਸ਼ ਸਾਰਿਆਂ 'ਚ ਵਧੀਆ ਤਰੀਕੇ ਨਾਲ ਇਹ ਪਰਫੋਰਮ ਕਰਦਾ ਹੈਗਾ, ਵਧੀਆ ਟਰਾਂਸਲੇਟ ਟਰਾਂਸਲੇਟ ਕਰਦਾ ਹੈਗਾ ਗਾ। ਐਂਡ ਜੋ ਇਹ ਡੀਪਸੀਕ ਹੈਗਾ, ਇਹਦੇ ਵਿੱਚ ਹਜੇ ਪੰਜਾਬੀ ਵਾਲੀ ਆਪਸ਼ਨ ਨਹੀਂ ਹੈਗੀ। ਹੋ ਸਕਦਾ ਕਿ ਇੱਕ ਦੋ ਹਫ਼ਤੇ ਤੱਕ ਆ ਜਾਏ ਜਾਂ ਇੱਕ ਮੰਥ ਤੱਕ ਆ ਜਾਏ, ਪਰ ਫਿਲਹਾਲ ਇਹ ਟਰਾਈ ਕਰ ਰਹੇ ਨੇ ਕਿ ਚਾਈਨੀਜ਼ ਐਂਡ ਇੰਗਲਿਸ਼ ਇਹਨਾਂ ਨੇ ਮੇਨ ਰੱਖਿਆ ਹੋਇਆ। ਅਗਰ ਪੰਜਾਬੀ ਆ ਵੀ ਗਿਆ ਤਾਂ ਉਹ ਗੱਲ ਹਜੇ ਨਹੀਂ ਬਣਨੀ ਹੈਗੀ ਕਿ ਪੰਜਾਬੀ ਦੇ ਵਿੱਚ ਇਹ ਸਾਨੂੰ ਉਸੇ ਕੁਆਲਿਟੀ ਦਾ ਕੰਟੈਂਟ ਮਿਲ ਸਕੇ। ਤਾਂ ਲੈਂਗੁਏਜ ਸਪੋਰਟ ਦੀ ਗੱਲ ਕਰੀਏ ਤਾਂ ਚੈਟ ਜੀਪੀਟੀ ਇਹ ਰੇਸ ਦੇ ਵਿੱਚ ਜ਼ਰੂਰ ਜਿੱਤ ਰਿਹਾ ਹੈਗਾ। ਤਾਂ ਇਸ ਤੋਂ ਬਾਅਦ ਆਪਾਂ ਸੈਕਿੰਡ ਚੀਜ਼ 'ਤੇ ਆਉਂਦੇ ਹਾਂ। ਸੈਕਿੰਡ ਪੁਆਇੰਟ ਹੈਗਾ ਡਾਟਾ ਟ੍ਰੇਨਿੰਗ ਅਤੇ ਐਕੂਰੇਸੀ। ਤਾਂ ਜੋ ਚੈਟ ਜੀਪੀਟੀ ਹੈਗਾ ਉਹ ਓਪਨ ਏ ਆਈ ਦੀ ਟੈਕਨੋਲੋਜੀ ਨਾਲ ਟ੍ਰੇਨ ਹੋਇਆ ਹੈਗਾ ਗਾ। ਤਾਂ ਉਹੀ ਗੱਲ ਆ ਗਈ ਕਿ ਵੈਸਟਰਨ ਰਿਸੋਰਸਿਸ ਬਹੁਤ ਜ਼ਿਆਦਾ ਹੈਗੇ ਨੇਗੇ। ਤੁਸੀਂ ਯੂਰਪ ਬਾਰੇ, ਉਹਦੀ ਹਿਸਟਰੀ ਬਾਰੇ ਕੁਝ ਵੀ ਇਹਤੇ ਸਰਚ ਕਰ ਲਓ, ਮਿੰਟਾਂ ਸਕਿੰਟਾਂ ਦੇ ਵਿੱਚ ਦੱਸ ਦਿੰਦਾ ਹੈਗਾ। ਐਂਡ ਕੋਈ ਅਮਰੀਕਨ ਚੀਜ਼ ਬਾਰੇ ਸਰਚ ਕਰ ਲਓ, ਉਹ ਵੀ ਦੱਸ ਦਿੰਦਾ ਹੈਗਾ। ਐਂਡ ਜੋ ਡੀਪਸੀਕ ਹੈਗਾ ਉਹ ਏਸ਼ੀਆ ਦੇ ਬੇਸ 'ਤੇ ਬਣਿਆ ਹੋਇਆ ਹੈਗਾ ਗਾ, ਉਹ ਆਪਣੇ ਏਰੀਏ ਬਾਰੇ ਜ਼ਿਆਦਾ ਦੱਸਦਾ ਹੈਗਾ। ਹੁਣ ਤੁਸੀਂ ਅਮਰੀਕਾ ਬਾਰੇ ਉਹ ਤਾਂ ਡੀਪਸੀਕ ਤੋਂ ਪੁੱਛੋਗੇ ਤਾਂ ਉਹਨੇ ਜਨਰਲ ਜਿਹੀ ਨੌਲੇਜ ਦੇ ਦੇਣੀ ਹੈ, ਉਹ ਜ਼ਿਆਦਾ ਡੀਪ ਨਹੀਂ ਜਾਏਗਾ।
ਐਂਡ ਤਾਂ ਇੰਡੀਅਨ ਹੈਗੇ ਆ ਤਾਂ ਹੋ ਸਕਦਾ ਆਪਾਂ ਨੂੰ ਥੋੜ੍ਹਾ ਜਿਹਾ ਫਾਇਦਾ ਹੋ ਜੇ Chinese app the, but overall American company ਇਹ ਹਜੇ ਵੀ ਬਹੁਤ ਵਧੀਆ ਹੈਗੀ ਆ। ਤਾਂ ਤੀਸਰੀ ਗੱਲ ਕਰਦੇ ਹਾਂ ਕ੍ਰੀਏਟੀਵਿਟੀ ਬਾਰੇ, ਉਤਸੁਕਤਾ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ। ਤਾਂ ਚੈਟ ਜੀ ਪੀ ਟੀ ਹੈਗਾ, ਇਹ ਤੋਂ ਆਪਾਂ ਕਾਫੀ ਜ਼ਿਆਦਾ ਉਲਝਵੇਂ ਸਵਾਲ ਵੀ ਪੁੱਛ ਸਕਦੇ ਹੈਗੇ ਹਾਂ ਜੋ ਇੱਕ ਆਮ ਬੰਦਾ ਦੱਸ ਸਕਦਾ ਗਾ, ਮਤਲਬ ਕੋਈ ਹੈਲਦੀ ਬੰਦਾ ਜਿਹਦਾ ਦਿਮਾਗ ਵੀ ਸਹੀ ਚੱਲਦਾ ਹੋਵੇ ਤਾਂ ਉਹ ਦੱਸ ਸਕਦਾ ਹੈਗਾ ਗਾ। ਐਂਡ ਉਸੇ ਚੀਜ਼ ਦੇ ਬੇਸਿਸ ਦੇ ਉੱਤੇ ਆਪਾਂ ਚੈਟ ਜੀ ਪੀ ਟੀ ਤੋਂ ਵੀ ਕੁਐਸਚਨ ਪੁੱਛ ਸਕਦੇ ਹਾਂ ਅਤੇ ਉਲਝਵੇਂ ਸਵਾਲਾਂ ਦੇ ਵੀ ਸਹੀ ਜਵਾਬ ਦਿੰਦਾ ਹੈਗਾ ਗਾ। ਐਂਡ ਜੋ deepseek ਹੈਗਾ ਗਾ, ਇਹ ਇਹਨਾਂ ਨੇ ਬੇਸਿਕਲੀ ਜਿਵੇਂ ਪੜ੍ਹਾਈ ਵਾਲੀਆਂ ਚੀਜ਼ਾਂ ਆ ਗਈਆਂ, ਕੋਡਿੰਗ ਆ ਗਈ, ਕੋਈ ਮੈਥ ਦੀਆਂ ਪ੍ਰੋਬਲਮ ਆ ਗਈਆਂ, ਕੋਈ ਕਾਲਜ ਦਾ ਕੋਈ ਆਪਣੇ ਟੋਪਿਕ ਸਰਚ ਕਰਨਾ, ਤਾਂ ਜਨਰਲ ਜਿਹੀਆਂ ਚੀਜ਼ਾਂ ਜ਼ਿਆਦਾ ਦੱਸਦਾ ਹੈਗਾ। ਬਟ ਜੋ ਕੰਪਲੈਕਸ ਚੀਜ਼ਾਂ ਹੈਗੀਆਂ ਨੇ ਉਹਨਾਂ ਦੇ ਵਿੱਚ ਇਹ ਚੈਟ ਜੀ ਪੀ ਟੀ ਦੇ ਬਰਾਬਰ ਹਜੇ ਨਹੀਂ ਆਇਆ, ਇਹ ਉਲਝ ਜਾਂਦਾ ਹੈਗਾ। ਐਂਡ ਤੁਸੀਂ ਕਈ ਵਾਰੀ ਆਨਸਰ ਪੜ੍ਹ ਕੇ ਹੀ ਦੇਖ ਲਓਗੇ ਕਿ ਯਾਰ ਇਹ ਤਾਂ ਇਹਨੇ ਕੁਛ ਹੋਰ ਹੀ ਦੱਸ ਦਿੱਤਾ ਆਨਸਰ, ਕਿ ਐਗਜ਼ੈਕਟ ਉਹ ਨਹੀਂ ਹੈਗਾ ਜੋ ਤੁਸੀਂ ਪੁੱਛਿਆ ਸੀਗਾ। ਸੋ ਚੈਟ ਜੀ ਪੀ ਟੀ ਹਜੇ ਵੀ ਬੈਟਰ ਹੈਗਾ। ਓਬਵੀਅਸ ਜਿਹੀ ਗੱਲ ਆ, ਉਹਦੇ ਉੱਤੇ ਪੈਸਾ ਲੱਗਿਆ ਹੋਇਆ America ਦਾ, ਰਿਸਰਚ ਬਹੁਤ ਤਕੜੀ ਹੋਈ ਹੋਈ ਆ, ਅਤੇ ਇਹ ਮਾਡਲ ਫਿਲਹਾਲ ਕਾਪੀ ਪੇਸਟ ਲੱਗ ਰਿਹਾ ਹਜੇ ਤੱਕ ਤਾਂ। ਅਤੇ ਉਸ ਤੋਂ ਬਾਅਦ ਇਹਦਾ ਆ ਗਿਆ ਕਿ ਇਹ ਫ੍ਰੀ ਆ ਜਾਂ ਫਿਰ ਕੀ ਇਹਦੇ ਲਈ ਆਪਾਂ ਨੂੰ ਡਾਲਰਸ ਦੇ ਵਿੱਚ ਪੇ ਕਰਨਾ ਪੈਂਦਾ। ਹੁਣ America ਕੈਨੇਡਾ 'ਚ ਡਾਲਰ ਹੀ ਚੱਲੇਗਾ, ਇੰਡੀਆ ਦੇ ਵਿੱਚ ਉਹੀ ਰੁਪਇਆਂ ਦੇ ਵਿੱਚ ਹੋਏਗਾ। ਤਾਂ ਚੈਟ ਜੀ ਪੀ ਟੀ ਜਿਹੜਾ ਇੱਕ ਫ੍ਰੀ ਵਰਜ਼ਨ ਹੈਗਾ ਗਾ, ਉਹ 'ਚ ਆਪਾਂ ਨੋਰਮਲੀ ਆਪਾਂ ਚੀਜ਼ਾਂ ਸਰਚ ਕਰ ਸਕਦੇ। ਹੁਣ ਵੀ ਤੁਸੀਂ ਕੋਈ ਟੋਪਿਕ ਭਰੋਗੇ ਤਾਂ ਉਹਦਾ ਆ ਜਾਏਗਾ ਡਿਟੇਲ ਦੇ ਵਿੱਚ, ਬਟ ਅਗਰ ਤੁਸੀਂ ਕਹੋਗੇ ਕਿ ਇਮੇਜ ਜਨਰੇਟ ਕਰੋ ਤਾਂ ਉਹ ਇੱਕ ਇਮੇਜ ਬਣਾ ਦੇਗਾ, ਉਸ ਤੋਂ ਬਾਅਦ ਕਹੇਗਾ ਜੀ ਪੇਡ ਵਰਜ਼ਨ ਲਓ, ਜੀ ਪੀ ਟੀ ਫੋਰ ਲਓ। ਤਾਂ ਇਹ ਪੈਸੇ ਦੇ ਪਿੱਛੇ ਭੱਜ ਰਹੀ ਹੈ ਇਹ ਕੰਪਨੀ ਚੈਟ ਜੀ ਪੀ ਟੀ ਕਾਫੀ ਜ਼ਿਆਦਾ, ਕਿਉਂਕਿ ਪੈਸਾ ਲੱਗਿਆ ਹੋਇਆ ਕਈ ਕੰਪਨੀਆਂ ਦੇ ਇਹਦੇ ਵਿੱਚ, ਅਮਰੀਕਨ ਗੌਰਮੈਂਟ ਦਾ ਵੀ ਕਾਫੀ ਇਨਵੈਸਟਮੈਂਟ ਇਹਨਾਂ ਦੇ ਵਿੱਚ ਹੁੰਦੀ ਹੈਗੀ ਹੈ, ਡਾਇਰੈਕਟਲੀ ਔਰ ਇਨਡਾਇਰੈਕਟਲੀ। ਅਤੇ deepseek ਹੈਗਾ, ਇਹ ਫ੍ਰੀ ਵਰਜ਼ਨ ਆਫਰ ਕਰ ਰਿਹਾ ਹੈਗਾ। ਹੋ ਸਕਦਾ ਫਿਊਚਰ ਦੇ ਵਿੱਚ ਜਿਵੇਂ ਇੰਡੀਆ ਦੇ ਵਿੱਚ ਹੈਗਾ ਸੀਗਾ ਕਿ ਪਹਿਲਾਂ, ਹੁਣ ਕੰਪਨੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਪਹਿਲਾਂ ਉਹਨਾਂ ਨੇ ਫ੍ਰੀ ਦੇ ਵਿੱਚ ਨੈੱਟ ਦਿੱਤਾ ਸੀਗਾ, ਲੋਕਾਂ ਨੇ ਯੂਜ਼ ਕੀਤਾ, ਫਿਰ ਹੌਲੀ ਹੌਲੀ ਉਹਨਾਂ ਨੇ ਚਾਰਜ ਕਰਨਾ ਸਟਾਰਟ ਕਰ ਦਿੱਤਾ। ਤਾਂ ਇਸੇ ਤਰ੍ਹਾਂ ਇਹਦੇ ਨਾਲ ਵੀ ਹੋਏਗਾ deepseek, ਐਂਡ ਇਹ ਹੌਲੀ ਹੌਲੀ ਜ਼ਿਆਦਾ ਚਾਰਜ ਕਰਨਾ ਸਟਾਰਟ ਕਰ ਦੇਗੀ। ਹਜੇ ਇਹ ਪੰਦਰਾਂ ਵੀਹ ਗੁਣਾ ਘੱਟ ਹੀ ਹੈਗਾ ਇਹਦਾ, ਅਗਰ ਤੁਹਾਨੂੰ ਐਡਵਾਂਸਡ ਵਰਜ਼ਨ ਚਾਹੀਦਾ, ਅਦਰਵਾਈਜ਼ ਤੁਸੀਂ ਆਰਾਮ ਨਾਲ ਜਾ ਕੇ ਸਰਚ ਕਰੋ, ਫ੍ਰੀ ਦੇ ਵਿੱਚ ਯੂਜ਼ ਕਰ ਸਕਦੇ ਹੋ। ਇਹ ਹੋ ਗਏ ਇਹਨਾਂ ਦਾ ਕੰਪੈਰੀਜ਼ਨ ਚੈਟ ਜੀ ਪੀ ਟੀ ਅਤੇ deepseek ਦੇ ਵਿੱਚ। ਇੱਥੇ ਤੱਕ ਤੁਹਾਨੂੰ ਜ਼ਰੂਰ ਪਤਾ ਚੱਲ ਗਿਆ ਹੋਵੇਗਾ ਕਿ ਲੈਂਗੁਏਜਿਸ ਜ਼ਿਆਦਾ ਆਪਾਂ ਅਗਰ ਆਪਣੀ ਲੋਕਲ ਲੈਂਗੁਏਜ 'ਚ ਜਾਂਦੇ ਹਾਂ ਤਾਂ ਚੈਟ ਜੀ ਪੀ ਟੀ ਗੁੱਡ ਆ, ਬਟ ਅਗਰ ਆਪਾਂ ਇੰਗਲਿਸ਼ 'ਚ ਹੀ ਸਰਚ ਕਰਨਾ ਹੈਗਾ ਜਾਂ ਚਾਈਨੀਜ਼ 'ਚ ਕਰਨਾ ਹੈਗਾ ਤਾਂ ਇਹਨਾਂ ਦਾ deepseek ਵਧੀਆ ਹੈਗਾ। ਟ੍ਰੇਨਿੰਗ ਇਹਦੀ ਬੈਟਰ ਹੋਈ ਹੋਈ ਹੈ ਵਧੀਆ ਅਮਰੀਕਨ ਦੀ, ਅਤੇ ਇਹਨਾਂ ਦੀ ਠੀਕ ਠਾਕ ਹੀ ਹੈ, ਕਾਪੀ ਪੇਸਟ ਚੱਲ ਰਿਹਾ ਫਿਲਹਾਲ।
ਐਂਡ ਜੋ ਮੇਨ ਮੈਟਰ ਹੁੰਦਾ ਕੀਮਤ ਦਾ, ਤਾਂ ਉਹ ਇਹਦੀ ਕਾਫੀ ਘੱਟ ਹੈਗੀ ਆ deepseek ਦੀ। ਚਾਈਨੀਜ਼ ਚੀਜ਼ਾਂ ਆਪਾਂ ਨੂੰ ਪਤਾ ਹੀ ਹੈ ਸਸਤੀਆਂ ਹੁੰਦੀਆਂ ਨੇ, ਕੁਆਲਿਟੀ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਬਟ ਫਿਰ ਵੀ ਸਸਤਾ ਹੈਗਾ, ਇਹ ਬੈਟਰ ਹੈਗਾ ਗਾ ਇਸ ਹਿਸਾਬ ਨਾਲ। ਅਤੇ ਹੁਣ ਮੇਨ ਮੁੱਦੇ ਦੀ ਗੱਲ ਆ ਜਾਂਦੀ ਹੈ ਕਿ ਆਪਣੇ ਲਈ ਇਹਦਾ ਕੀ ਫਾਇਦਾ ਹੈਗਾ। ਚਾਈਨਾ ਨੇ ਦੋ ਮਹੀਨਿਆਂ 'ਚ ਸੋਫਟਵੇਅਰ ਇਹ ਬਣਾ ਦਿੱਤਾ, ਤਾਂ ਉਹਨਾਂ ਲਈ ਫਾਇਦਾ ਹੋ ਗਿਆ ਕਿ ਉਹਨਾਂ ਦੀ ਚੜ੍ਹਾਈ ਹੋ ਗਈ ਵਧੀਆ, ਅਸੀਂ ਇੰਨੇ ਘੱਟ ਪੈਸਿਆਂ 'ਚ ਬਣਾ ਦਿੱਤਾ। America ਨੇ ਚਲੋ ਉਹਦੀਆਂ ਕੰਪਨੀਜ਼ ਕਾਫੀ ਤਕੜੀਆਂ ਨੇ, ਵਧੀਆ ਪੈਸਾ ਲਗਾ ਰਹੇ ਨੇ, ਅੱਗੇ ਜਾ ਕੇ ਉਹਨਾਂ ਨੂੰ ਫਾਇਦਾ ਹੋਣਾ ਗਾ। ਤਾਂ ਉਹ ਆਪਣੀ ਜਿਵੇਂ ਕਹਿੰਦੇ ਹੁੰਦੇ ਆ ਪੰਜਾਬੀ ਲੈਂਗੁਏਜ ਕਿ ਧੱਕ ਜਮਾ ਰਹੇ ਨੇ, ਤਾਂ ਇਹਦਾ ਆਪਾਂ ਨੂੰ ਕੀ ਫਾਇਦਾ ਹੈਗਾ, ਤੇ ਉਹੀ ਆਪਾਂ ਡਿਸਕਸ ਕਰਦੇ ਹਾਂ। ਪਹਿਲਾਂ ਜੋ ਸਟੂਡੈਂਟ ਹੈਗੇ ਨੇ, ਕੋਈ ਡਿਗਰੀ ਕਰ ਰਿਹਾ, ਕੋਈ ਪਲੱਸ ਟੂ ਦੇ ਵਿੱਚ ਹੈਗਾ, ਜਾਂ ਫਿਰ ਕੋਈ ਰਿਸਰਚ ਲੈਵਲ ਦੇ, ਮਤਲਬ ਪੀ ਐਚ ਡੀ ਵਗੈਰਾ ਕਰ ਰਹੇ ਆ, ਤਾਂ ਉਹਨਾਂ ਲਈ ਇਹਦਾ ਯੂਜ਼ ਹੈਗਾ। ਮੈਥ ਵਗੈਰਾ ਉਹਦੇ ਵਿੱਚ ਇਹ ਮਦਦ ਕਰਦਾ ਹੈਗਾ, ਕੋਡਿੰਗ ਹੋ ਗਿਆ, ਫਿਜ਼ਿਕਸ ਹੋ ਗਿਆ, ਉਹ ਇਹ ਟੋਪਿਕਸ ਦੇ ਵਿੱਚ ਆਪਾਂ ਡਿਟੇਲਡ ਰਿਸਰਚ ਕਰ ਸਕਦੇ ਹਾਂ। ਕੋਈ ਟੋਪਿਕ ਬਾਰੇ ਆਪਾਂ ਨੂੰ ਗੂਗਲ ਤੋਂ ਨਹੀਂ ਪਤਾ ਚੱਲ ਰਿਹਾ, ਤਾਂ ਆਪਾਂ ਇੱਥੇ ਏ ਆਈ ਦੇ ਉੱਤੇ ਜਾ ਕੇ ਸਰਚ ਕਰ ਸਕਦੇ ਹਾਂ, ਉਹ ਵਧੀਆ ਡਿਟੇਲਡ ਐਕਸਪਲੇਨੇਸ਼ਨ ਦਿੰਦਾ ਹੈਗਾ। ਐਂਡ ਫਿਰ ਕੰਟੈਂਟ ਰਾਈਟਰਸ ਬਾਰੇ ਆ ਗਿਆ, ਬਲੋਗਰਸ ਬਾਰੇ ਆ ਗਿਆ। ਬੇਸਿਕਲੀ ਆਪਾਂ YouTube videos ਬਣਾਉਂਦੇ ਹੁੰਦੇ, ਉਹਦੇ ਲਈ ਵੀ ਹੈਲਪ ਹੋ ਸਕਦੀ ਹੈ। ਬਟ ਅਗਰ ਆਪਾਂ ਕੋਈ Facebook ਦੀ ਪੋਸਟ ਪਾਉਣੀ ਹੈਗੀ ਆ, ਉਹਦੇ ਵਿੱਚ ਹੈਲਪ ਕਰ ਸਕਦਾ। ਉਸ ਤੋਂ ਬਾਅਦ ਆ ਗਿਆ ਕੋਈ ਹਿਊਮਨ ਲਾਈਕ ਸਟੋਰੀ ਲਿਖਣੀ ਹੈਗੀ ਆ, ਤਾਂ ਉਹਦੇ ਵਿੱਚ ਚੈਟ ਜੀ ਪੀ ਟੀ ਬਹੁਤ ਹੈਲਪ ਕਰਦਾ ਹੈਗਾ, ਕਿਉਂਕਿ ਪਹਿਲਾਂ ਵੀ ਦੱਸਿਆ ਸੀ ਉਲਝਣ ਵਾਲੀਆਂ ਚੀਜ਼ਾਂ 'ਚ ਚੈਟ ਜੀ ਪੀ ਟੀ ਵਧੀਆ ਹੈਗਾ। ਅਤੇ ਜੋ ਨੋਰਮਲ ਦੀਆਂ ਚੀਜ਼ਾਂ ਹੋ ਗਈਆਂ, ਸਿੱਧਾ ਮੈਥ ਕਰਨਾ, ਕੋਡਿੰਗ ਦੀਆਂ ਪ੍ਰੋਬਲਮਾਂ ਸੋਲਵ ਕਰਨੀਆਂ, ਕੋਈ ਰਿਸਰਚ ਪੇਪਰ ਕੁਛ ਹੋਰ ਹੋ ਗਿਆ, ਤਾਂ ਉਹਦੇ ਲਈ deepseek ਵਧੀਆ ਹੁੰਦਾ। ਤਾਂ ਆਪਾਂ ਬਲੌਗ ਵੀ ਲਿਖ ਸਕਦੇ ਹਾਂ, ਵੈਬਸਾਈਟਸ ਬਣੀਆਂ ਹੁੰਦੀਆਂ ਨੇ, ਉਹ ਕੰਮ ਵੀ ਬਹੁਤ ਈਜ਼ੀ ਹੋ ਗਿਆ। ਐਂਡ ਇਸ ਤੋਂ ਬਾਅਦ ਪ੍ਰੋਗਰਾਮਰਸ ਹੋ ਗਏ, ਡਿਵੈਲਪਰਸ ਹੋ ਗਏ, ਜਿਵੇਂ ਜਾਵਾ ਹੋ ਗਿਆ, ਪਾਈਥਨ ਹੋ ਗਿਆ, ਸੀ ਪਲੱਸ ਪਲੱਸ, ਜਾਵਾ ਸਕ੍ਰਿਪਟ ਹੋ ਗਿਆ। ਇਹ ਲੈਂਗੁਏਜਿਸ ਇਹਦੇ ਵਿੱਚ ਕਾਫੀ ਵਧੀਆ ਦੀ ਐਕੂਰੇਸੀ ਹੈਗੀ ਹੈ, ninety five to ninety six percent accuracy ਹੈਗੀ ਆ। ਮਤਲਬ ਕਿ ਅਗਰ ਆਪਾਂ ਖੁਦ ਡਿਵੈਲਪ ਕਰਦੇ ਹਾਂ ਇਹ ਐਪਸ, ਤਾਂ ਉਹਦੇ ਵਿੱਚ ਵੀ ਆਪਣੀ ਗਲਤੀ ਹੋ ਸਕਦੀ ਹੈ, ਅਤੇ ਉਨੀਆਂ ਕੀ ਗਲਤੀਆਂ ਇਹ ਕਰਦਾ ਹੈਗਾ, ਹੰਡਰਡ ਪਰਸੈਂਟ ਇਹ ਸਹੀ ਨਹੀਂ ਹੈਗਾ। ਬਟ ਉਹੀ ਗੱਲ ਹੈ ਕਿ ਖੁਦ ਬਣਾਉਣ ਨਾਲੋਂ ਅਗਰ ਆਪਾਂ ਇੱਥੇ ਬਣਾਉਣੇ ਆ ਤਾਂ ਇਹ ਬਹੁਤ ਹੀ ਬੈਟਰ ਰਹਿੰਦਾ ਹੈਗਾ। ਅਤੇ ਬਿਜ਼ਨਸ ਓਨਰਸ ਹੋ ਗਏ, ਮਾਰਕੀਟਰਸ ਹੋ ਗਏ, ਉਹਨਾਂ ਲਈ ਬਹੁਤ ਘੈਂਟ ਚੀਜ਼ ਆ ਗਈ ਆ। ਅਗਰ ਪੇਡ ਵਰਜ਼ਨ ਹੈਗਾ ਗਾ ਤਾਂ ਤੁਸੀਂ ਵੀਡੀਓਜ਼ ਵਗੈਰਾ ਵੀ ਜਨਰੇਟ ਕਰ ਸਕਦੇ ਹੋ, ਜੋ ਕਾਫੀ ਜ਼ਿਆਦਾ ਹਾਈ ਕੁਆਲਿਟੀ ਦੀਆਂ ਹੁੰਦੀਆਂ ਨੇਗੀਆਂ। ਤੁਸੀਂ ਬ੍ਰੈਂਡਿੰਗ ਕਰ ਸਕਦੇ ਹੋ, ਸੋਸ਼ਲ ਮੀਡੀਆ 'ਤੇ ਮਾਰਕੀਟਿੰਗ ਕਰ ਸਕਦੇ ਹੋ। ਸਾਰਾ ਕੁਝ ਚੈਟ ਜੀ ਪੀ ਟੀ ਅਤੇ deepseek ਨੇ ਵਧਾ ਦਿੱਤਾ ਹੈਗਾ। ਇਹ ਇਹਨਾਂ ਦੇ ਇਸਤੇਮਾਲ ਸੀਗੇ ਜੋ ਹਿਊਮਨਸ ਲਈ।
ਬਹੁਤ ਹੀ ਵਧੀਆ ਸਾਬਿਤ ਹੋਣਗੇ ਫਿਊਚਰ ਦੇ ਵਿੱਚ ਵੀ ਅਤੇ ਪ੍ਰੈਜ਼ੈਂਟ ਦੇ ਵਿੱਚ ਵੀ ਹੋ ਰਹੇ ਨੇ। ਹੁਣ ਕੁਐਸਚਨ ਆਉਂਦਾ ਹੈਗਾ ਵੀ ਇਸਤੇਮਾਲ ਤਾਂ ਪਤਾ ਲੱਗ ਗਿਆ, ਬਟ ਇਸਤੇਮਾਲ ਕਰਨਾ ਕਿਵੇਂ ਆ? ਤਾਂ ਉਹ ਆ ਗਿਆ ਆਪਣਾ ਕਿ ਸਿੱਧਾ ਗੂਗਲ 'ਤੇ ਜਾਓ, deepseek A I search ਕਰੋ, ਤਾਂ ਉਹ ਵੈਬਸਾਈਟ ਇਹਨਾਂ ਦੀ ਖੁੱਲ੍ਹ ਜਾਣੀ ਹੈਗੀ ਆ। ਉੱਥੇ ਸਾਈਨ ਅਪ ਹੋਏਗਾ, ਅਕਾਊਂਟ ਬਣਾਉਣਾ ਪਏਗਾ, ਈਮੇਲ I D ਪਰ ਉਹ ਆਪਣਾ ਅਕਾਊਂਟ ਬਣ ਜਾਏਗਾ। ਐਂਡ ਫਿਰ ਚੈਟ ਵਾਲੀ ਵੀਡੀਓ ਦੇ ਵਿੱਚ ਖੋਲ੍ਹੋ। ਖੋਲ੍ਹਣ ਤੋਂ ਬਾਅਦ ਤੁਸੀਂ ਕੋਈ ਵੀ ਸਵਾਲ ਉਸ ਤੋਂ ਪੁੱਛ ਸਕਦੇ ਹੋ। ਈਵਨ ਕਿ ਕਈ ਵਾਰ ਤਾਂ ਉਹ ਖੁਦ ਹੀ ਸੁਜੈਸਟ ਕਰਨ ਲੱਗ ਜਾਂਦਾ ਕਿ ਤੁਸੀਂ ਇੰਟਰਸਟਿੰਗ ਫੈਕਟ ਜਾਣਨਾ ਚਾਹੁੰਦੇ ਹੋ ਜਾਂ ਇਹ ਉਹ ਐਕਸੈਟਰਾ ਐਕਸੈਟਰਾ। ਤਾਂ ਬੇਸਿਕਲੀ ਗੂਗਲ 'ਤੇ ਜਾਓ, deepseek A I ਭਰੋ, ਅਕਾਊਂਟ ਬਣਾਓ ਐਂਡ ਫਿਰ ਕੋਈ ਵੀ ਸਵਾਲ ਪੁੱਛ ਸਕਦੇ ਹੋ। ਅਗਰ ਕੋਈ ਰਿਸਰਚ ਨਾਲ ਰਿਲੇਟਡ ਹੈਗਾ ਜਾਂ ਕੋਈ ਪ੍ਰੋਗਰਾਮਿੰਗ ਵਾਲਾ ਹੈਗਾ ਤਾਂ DeepSeek Pro Coder, so DeepSeek P R O C O D E R Pro Coder, ਇਹ ਟਰਾਈ ਕਰ ਸਕਦੇ ਹੋ ਅਤੇ ਇਹਦੇ ਨਾਲ ਤੁਹਾਡੇ ਆਨਸਰ ਥੋੜ੍ਹੇ ਜਿਹੇ ਉਸ ਹਿਸਾਬ ਨਾਲ ਆਉਣਗੇ ਪ੍ਰੋਗਰਾਮਿੰਗ ਦੇ ਨਾਲ ਰਿਲੇਟਡ। ਸੋ ਹੁਣ ਆਪਾਂ ਇਹ ਵੀਡੀਓ ਦੇ ਐਂਡ ਵੱਲ ਵਧ ਰਹੇ ਹਾਂ। ਤਾਂ ਹਜੇ ਵੀ ਅਗਰ ਕੋਈ ਸਵਾਲ ਹੈਗਾ ਗਾ ਕਿ ਚੈਟ ਜੀ ਪੀ ਟੀ ਬੈਟਰ ਹੈਗਾ ਜਾਂ deepseek ਹੈਗਾ, ਤਾਂ ਦੋਨਾਂ ਦੇ ਆਪਣੇ ਆਪਣੇ ਫਾਇਦੇ ਹੈਗੇ ਨੇ। ਅਗਰ ਤੁਸੀਂ ਘੈਂਟ ਜਿਹੀਆਂ ਚੀਜ਼ਾਂ ਬਣਾਉਣੇ ਚਾਹੁੰਦੇ ਹੋ, ਕੋਈ ਕ੍ਰੀਏਟਿਵ ਰਾਈਟਿੰਗ ਕਰਨਾ ਚਾਹੁੰਦੇ ਹੋ, ਸੋਸ਼ਲ ਮੀਡੀਆ ਦੇ ਉੱਤੇ ਕੋਈ ਮਾਰਕੀਟਿੰਗ ਕਰਨਾ ਚਾਹੁੰਦੇ ਹੋ ਜਾਂ ਕੈਜੂਅਲ ਚੈਟ ਲਈ ਏ ਆਈ ਨੂੰ ਯੂਜ਼ ਕਰਨਾ ਚਾਹੁੰਦੇ ਹੋ, ਤਾਂ ਅਮਰੀਕਨ ਕੰਪਨੀ ਉਹਦਾ ਜੋ ਚੈਟ ਬੋਟ ਹੈਗਾ ਚੈਟ ਜੀ ਪੀ ਟੀ, ਉਹ ਬੈਸਟ ਹੈਗਾ ਗਾ। ਅਗਰ ਤੁਸੀਂ ਅਕੈਡਮਿਕ ਰਿਸਰਚ ਕਰਨਾ ਚਾਹੁੰਦੇ ਹੋ, ਕੋਈ ਕੋਡਿੰਗ, ਕੋਈ ਟੈਕਨੀਕਲ ਐਕਸਪਲੇਨੇਸ਼ਨ ਹੋ ਗਈ, ਉਹਦੇ ਲਈ ਕੋਈ ਇਸਤੇਮਾਲ ਕਰਨਾ ਚਾਹੁੰਦੇ ਹੋ ਚੀਜ਼, ਤਾਂ ਉਹ ਡੀ deepseek ਜੋ ਹੈਗੀ ਹੈ, deepseek A I, ਉਹ ਵਧੀਆ ਇਹਦਾ ਅਲਟਰਨੇਟਿਵ ਹੋ ਸਕਦਾ ਗਾ। ਐਂਡ ਇਹੀ ਸੀਗਾ ਇਹ ਵੀਡੀਓ ਬਾਰੇ। ਅਗਰ ਹੋਰ ਵੀ ਕੋਈ ਡਾਊਟ ਹੈਗੀ ਤਾਂ ਤੁਸੀਂ ਪੁੱਛ ਸਕਦੇ ਕਮੈਂਟ ਸੈਕਸ਼ਨ ਦੇ ਵਿੱਚ। ਐਂਡ ਤੁਹਾਨੂੰ ਕੀ ਲੱਗਦਾ ਗਾ ਤਾਂ ਇਹਨਾਂ ਬਾਰੇ, ਤਾਂ ਉਹ ਜ਼ਰੂਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸੋ ਕਿ ਕਿਹੜੀ ਚੀਜ਼ ਯੂਜ਼ ਕਰਨਾ ਪਸੰਦ ਕਰੋਗੇ। ਅਤੇ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਮੋਟੀਵੇਸ਼ਨ ਮਿਲਦੀ ਰਹੇ ਅਗਲੀਆਂ ਜੋ ਵੀਡੀਓਜ਼ ਆ ਰਹੀਆਂ ਨੇ ਉਹਨਾਂ ਨੂੰ ਬਣਾਉਣ ਦੀ। ਮਿਲਦੇ ਹਾਂ ਅਗਲੇ ਕਿਸੇ ਇੰਟਰਸਟਿੰਗ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, thank you.
ਹਾਂਜੀ, ਇਸ ਤੋਂ ਇਲਾਵਾ ਅਗਲੀ ਤੁਸੀਂ ਕਿਹੜੀ ਵੀਡੀਓ ਦੇਖਣਾ ਚਾਹੁੰਦੇ ਹੋ, ਕਿਹੜੇ ਟੌਪਿਕ ਬਾਰੇ, ਉਸ ਦੇ ਬਾਰੇ ਵੀ ਜ਼ਰੂਰ ਦੱਸਿਓ, ਤਾਂ ਜੋ ਜੋ ਡਿਟੇਲ ਦੇ ਵਿੱਚ ਚੀਜ਼ਾਂ ਨੇ ਉਹਨਾਂ ਬਾਰੇ ਮੈਂ ਖੁਦ ਪਤਾ ਕਰਕੇ, ਖੁਦ ਰਿਸਰਚ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਜਿਵੇਂ ਕਿ ਹੁਣ ਕੈਨੇਡਾ ਦਾ ਵੀ ਚੱਲ ਰਿਹਾ ਅੱਜ ਕੱਲ੍ਹ ਇਮੀਗ੍ਰੇਸ਼ਨ ਦਾ, ਜਾਂ ਟਰੰਪ ਦਾ ਆ ਰਿਹਾ, ਮੈਕਸੀਕੋ ਬਾਰਡਰ ਵਗੈਰਾ ਦਾ ਹੋ ਗਿਆ, ਐਂਡ ਉਸ ਤੋਂ ਬਾਅਦ ਹੋਰ ਕਈ ਚੀਜ਼ਾਂ ਨੇ ਕਿ ਕਿਵੇਂ ਵਰਕ ਕਰਦੀਆਂ ਨੇ, ਕੋਈ ਹਿਸਟਰੀ ਨਾਲ ਰਿਲੇਟਡ ਹੈਗੀ ਆ। ਤਾਂ ਜੋ ਵੀ ਤੁਸੀਂ ਟੌਪਿਕ ਦੇ ਉੱਤੇ ਵੀਡੀਓ ਦੇਖਣਾ ਚਾਹੁੰਦੇ ਹੋ, I will try to improve myself, ਮੈਂ ਅੱਗੇ ਇੰਪਰੂਵਮੈਂਟ ਕਰਨ ਦਾ ਟਰਾਈ ਕਰੂੰਗਾ। ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ, ਇਹ ਫਸਟ ਵੀਡੀਓ ਹੈਗੀ ਆ। Thank you.